ਪੰਜਾਬ ਦੇ ਰੱਖਿਆ ਭਲਾਈ, ਸੁਤੰਤਰਤਾ ਸੈਨਾਨੀ ਤੇ ਬਾਗਬਾਨੀ ਮੰਤਰੀ ਮਹਿੰਦਰ ਭਗਤ ਨੇ ਪੈਨਸ਼ਨ ਲਾਭਪਾਤਰੀਆਂ ਨੂੰ ਵੱਡਾ ਤੋਹਫ਼ਾ ਦਿੱਤਾ। ਉਹਨਾਂ ਵੱਲੋਂ ਪੰਜਾਬ ਸਰਕਾਰ ਦੀ ਸਮਾਜਿਕ ਸੁਰੱਖਿਆ ਸਕੀਮ ਅਧੀਨ ਸੌ ਤੋਂ ਵੱਧ ਲਾਭਪਾਤਰੀਆਂ ਨੂੰ ਪੈਨਸ਼ਨ ਮਨਜ਼ੂਰੀ ਦੇ ਪੱਤਰ ਵੰਡੇ ਗਏ। ਇਹ ਲਾਭਪਾਤਰੀ ਇਸ ਪਹਿਲਕਦਮੀ ਸਦਕਾ ਜਲਦ ਹੀ ਮਹੀਨਾਵਾਰ ਵਿੱਤੀ ਸਹਾਇਤਾ ਪ੍ਰਾਪਤ ਕਰ ਸਕਣਗੇ। ਇਸ ਮੌਕੇ ਲੋਕਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕੈਬਨਿਟ ਮੰਤਰੀ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਸਮਾਜ ਦੇ ਹਰ ਵਰਗ ਨੂੰ ਉੱਚਾ ਚੁੱਕਣ ਦੀ ਵਚਨਬੱਧਤਾ ਤੇ ਜ਼ੋਰ ਦਿੱਤਾ ਤੇ ਉਹਨਾਂ ਭਰੋਸਾ ਦਿਵਾਇਆ ਕਿ ਸਾਰੇ ਵਰਗਾਂ ਦੇ ਸੌ ਤੋਂ ਵੱਧ ਲਾਭਪਾਤਰੀਆਂ ਦੀਆਂ ਪੈਨਸ਼ਨ ਅਰਜ਼ੀਆਂ ਮਨਜ਼ੂਰ ਕੀਤੀਆਂ ਗਈਆਂ ਨੇ ਤੇ ਜਲਦ ਹੀ ਹੋਰ ਬਕਾਇਆ ਪਏ ਜਿਹੜੇ ਪੈਨਸ਼ਨ ਬਿਨੈ ਪੱਤਰ ਹਨ, ਉਹਨਾਂ ਨੂੰ ਵੀ ਮਨਜ਼ੂਰੀ ਦਿੱਤੀ ਜਾਵੇਗੀ। ਉਹਨਾਂ ਵੱਲੋਂ ਆਖਿਆ ਗਿਆ ਕਿ ਆਉਂਦੇ ਦਿਨਾਂ ਦੇ ਵਿੱਚ ਹੋਰ ਪੈਨਸ਼ਨ ਮਨਜ਼ੂਰੀ ਪੱਤਰ ਵੀ ਵੰਡੇ ਜਾਣਗੇ ਤੇ ਸਾਰੇ ਲਾਭਪਾਤਰੀ ਬੁਢਾਪਾ, ਵਿਧਵਾ, ਦਿਵਿਆਂਗ ਤੇ ਨਾਲ ਦੀ ਨਾਲ ਹੋਰ ਸ਼੍ਰੇਣੀਆਂ ਤਹਿਤ ਮਹੀਨਾਵਾਰ ਪੈਨਸ਼ਨ ਮੁਹੱਈਆ ਉਹਨਾਂ ਨੂੰ ਕਰਵਾਈ ਜਾਵੇਗੀ। ਤੇ ਕੈਬਨਿਟ ਮੰਤਰੀ ਨੇ ਸਰਕਾਰ ਤੁਹਾਡੇ ਦਰਬਾਰ ਦੀ ਸਫਲਤਾ ਬਾਰੇ ਦੱਸਦਿਆਂ ਆਖਿਆ ਕਿ ਪੰਜਾਬ ਸਰਕਾਰ ਦੀ ਇਸ ਪਹਿਲਕਦਮੀ ਦਾ ਉਦੇਸ਼ ਸਰਕਾਰੀ ਸੇਵਾਵਾਂ ਨੂੰ ਸਿੱਧੇ ਤੌਰ ਤੇ ਲੋਕਾਂ ਦੇ ਵਿੱਚ ਜਾ ਕੇ ਮੁਹੱਈਆ ਕਰਵਾਉਣਾ ਹੈ।
ਐਮਐਲਏ ਬਣਨ ਦੇ ਬਾਅਦ ਮੇਰੇ ਮਨ 'ਚ ਸੀ ਕਿ ਜਿਹੜੇ ਲੋਕੀ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ ਹੈ, ਐਮਐਲਏ ਬਣਾਇਆ ਹੈ, ਅੱਜ ਉਹਨਾਂ ਦੀ ਬਦੌਲਤ ਮੈਂ ਮੰਤਰੀ ਬਣਿਆ ਹਾਂ ਪੰਜਾਬ ਸਰਕਾਰ ਵਿੱਚ। ਮੇਰੇ ਮਨ 'ਚ ਇੱਕ ਬਹੁਤ ਵੱਡੀ ਖਾਹਿਸ਼ ਸੀ ਕਿ ਜਿਹੜੇ ਲੋਕੀ ਜਿਹੜੇ ਮੇਰੀ ਸਪੋਰਟ ਕੀਤੀ, ਉਹਨਾਂ ਨੂੰ ਮੈਂ ਜੋ ਜਿੰਨੇ ਵੀ ਸਰਕਾਰੀ ਬੈਨੀਫਿਟ ਨੇ, ਚਾਹੇ ਪੈਨਸ਼ਨ ਹੈ, ਚਾਹੇ ਲੇਬਰ ਕਾਰਡ ਹੈ, ਚਾਹੇ ਨੀਲਾ ਕਾਰਡ ਹੈ, ਚਾਹੇ ਸ਼ਗਨ ਸਕੀਮ ਹੈ, ਸਾਰੀਆਂ ਹੀ ਸਰਕਾਰੀ ਸਕੀਮਾਂ ਦਾ ਫਾਇਦਾ ਜਨਤਾ ਨੂੰ ਮਿਲਣਾ ਚਾਹੀਦਾ ਹੈ। ਅੱਜ ਮੈਂ ਪਹਿਲ ਦੇ ਆਧਾਰ ਦੇ ਉੱਪਰ ਪੈਨਸ਼ਨ ਲਗਾਈਆਂ ਹਨ, ਕਿਉਂਕਿ ਹਰ ਬਜ਼ੁਰਗ ਨੂੰ ਜੋ ਹੈ ਬੁਢਾਪੇ ਦੇ ਵਿੱਚ ਕੁਛ ਨਾ ਕੁਛ ਪਾਕਟ ਮਨੀ ਦੀ ਲੋੜ ਪੈਂਦੀ ਹੈ। ਸੋ ਅੱਜ ਪੰਦਰਾਂ ਸੌ ਰੁਪਏ ਜੋ ਪੈਨਸ਼ਨ ਮਿਲ ਰਹੀ ਹੈ, ਸੋ ਮੈਂ ਸਾਰੇ ਹੀ ਬਜ਼ੁਰਗਾਂ ਨੂੰ, ਭੈਣਾਂ ਮਾਤਾਵਾਂ ਨੂੰ ਅੱਜ ਪੈਨਸ਼ਨ ਦੇ ਲੈਟਰ ਵੰਡੇ ਹਨ, ਆਪਣੇ ਹੱਥੀਂ ਵੰਡੇ ਹਨ ਔਰ ਗਿਆਰ੍ਹਵੇਂ ਮਹੀਨੇ ਇਹਨਾਂ ਨੂੰ ਪੈਸੇ ਇਹਦੇ ਖਾਤੇ 'ਚ ਆਉਣੇ ਸ਼ੁਰੂ ਹੋ ਜਾਣਗੇ। ਇਹਦੇ ਨਾਲ ਪਾਕਟ ਮਨੀ ਜਿਹੜੀ ਹੈਗੀ ਇਹਦੀ ਹੈਗੀ ਹੈ, ਮਿਲ ਜਾਏਗੀ। ਕੋਈ ਦਵਾਈ ਲੋੜ ਪੈਂਦੀ ਹੈ, ਕੋਈ ਹੋਰ ਲੋੜ ਪੈਂਦੀ ਹੈ ਕਿਸੇ ਪੈਸਾ ਧੇਲਾ ਖਰਚਣ ਦੀ, ਤੇ ਇਹਨਾਂ ਦੀ ਲੋੜ ਮੰਗ ਪੂਰੀ ਹੋਏਗੀ। ਔਰ ਇਸ ਕਰਕੇ ਮੈਨੂੰ ਬੜਾ ਅੱਛਾ ਲੱਗ ਰਿਹਾ ਹੈ ਕਿ ਬਹੁਤ ਸਾਰੇ ਸਾਥੀ ਤਕਰੀਬਨ ਤਕਰੀਬਨ ਸੌ ਪੈਨਸ਼ਨ ਵੰਡ ਵੰਡ ਰਹੇ ਆ, ਲੈਟਰ ਵੰਡ ਰਹੇ ਆ ਔਰ ਬਹੁਤ ਜਲਦੀ ਹਫਤੇ ਬਾਅਦ ਅਸੀਂ ਹੋਰ ਇੱਕ ਸੌ ਪੈਨਸ਼ਨ ਹੋਰ ਵੰਡਾਂਗੇ। ਸੋ ਲਗਾਤਾਰ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਬੜੇ ਹੀ ਅੱਛੇ ਕੰਮ ਹੋ ਰਹੇ ਨੇ ਔਰ ਜਨਤਾ ਦਾ ਭਲਾ ਹੋ ਰਿਹਾ ਹੈ। ਕੋਈ ਵੀ ਜਿਹੜੇ ਆਮ ਜਨਤਾ ਦੇ ਭਲਾਈ ਦੇ ਕੰਮ ਹਨ, ਸਾਡੀ ਸਰਕਾਰ ਕਰ ਰਹੀ ਹੈ। ਸੋ ਮੈਂ ਜਿੰਨੀਆਂ ਵੀ ਸਰਕਾਰੀ ਸਕੀਮਾਂ ਹਨ, ਉਹ ਲੋਕਾਂ ਤੱਕ ਪਹੁੰਚਾਉਣ ਦਾ ਪੂਰਾ ਪ੍ਰਯਾਸ ਕਰਾਂਗਾ। ਉਸ ਦੇ ਤਹਿਤ ਅੱਜ ਉਹੀ ਸੌ ਪੈਨਸ਼ਨ ਵੰਡੀ ਹੈ। ਸਾਰੀਆਂ ਮਾਤਾਵਾਂ, ਭੈਣਾਂ, ਵੀਰ ਮੇਰੇ ਅੱਜ ਆਏ ਹਨ, ਉਹਨਾਂ ਨੂੰ ਮਿਲੀਆਂ ਨੇ ਔਰ ਬੜੇ ਉਹ ਵੀ ਬ- ਉਹਨਾਂ ਦੇ ਮਨ 'ਚ ਬਹੁਤ ਖੁਸ਼ੀ ਹੈ ਤੇ ਮੇਰੇ ਮਨ 'ਚ ਬਹੁਤ ਖੁਸ਼ੀ ਹੈ ਕਿ ਮੈਂ ਕਿਸੇ ਦੇ ਕੰਮ ਆ ਸਕਿਆ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ, ਮੈਂ ਵੀ ਉਹਨਾਂ ਲਈ ਕੁਝ ਕਰ ਸਕਿਆ ਹਾਂ, ਮੈਨੂੰ ਬੜੀ ਖੁਸ਼ੀ ਹੈ।